ਹੈਲੋ ਮੇਰੀਆਂ ਖੂਬਸੂਰਤ ਪਿਆਰੀਆਂ ਭੈਣਾਂ ਲਈ ਅੱਜ ਇੱਕ ਨਵਾਂ ਐਪੀਸੋਡ। ਇਹ ਆਪਣੇ ਸਾਰਿਆਂ ਲਈ ਜ਼ਰੂਰੀ ਹੈ, ਸਾਰਿਆਂ ਦੇ ਸੁਣਨ ਵਾਲੀ ਗੱਲ ਹੈ। ਪਿਛਲੇ ਦੋ ਤਿੰਨ ਐਪੀਸੋਡ ਦੇ ਵਿੱਚ ਹਨਾ ਮੈਂ ਇਹੋ ਹੀ ਗੱਲ ਕੀਤੀ ਹੈ ਕਿ ਅਸੀਂ ਸੋਹਣੇ ਕਿਵੇਂ ਲੱਗਣਾ, ਚਿਹਰੇ ਨੂੰ ਕਿਵੇਂ ਸਵਾਰਨਾ, ਮੇਕਅਪ ਕਿਵੇਂ ਕਰਨਾ, ਸਕਿਨ ਨੂੰ ਹੈਲਦੀ ਕਿਵੇਂ ਰੱਖਣਾ। ਤੇ ਇਹ ਸਾਰੀਆਂ ਗੱਲਾਂ ਬਾਤਾਂ ਤੁਸੀਂ ਧਿਆਨ ਨਾਲ ਸੁਣੀਆਂ, ਆਪਾਂ ਸਾਰੇ ਸੁਣਦੇ ਰਹਿੰਦੇ ਹਾਂ ਜਿੱਥੋਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਣ ਤਾਂ ਕਿ ਅਸੀਂ ਸੋਹਣੇ ਲੱਗ ਸਕੀਏ ਹਨਾ, ਆਪਣਾ ਇੱਕ ਆਪਣੀ ਜਿਹੜੀ ਪਰਸਨੈਲਿਟੀ ਹੈ ਉਹ ਵਧੀਆ ਲੱਗੇ। ਤੇ ਅੱਜ ਦਾ ਜਿਹੜਾ ਵਿਸ਼ਾ ਹੈਗਾ ਹੈ ਉਹ ਵੀ ਚਿਹਰੇ ਦੀ ਖੂਬਸੂਰਤੀ ਨਾਲ ਹੀ ਜੁੜਿਆ ਹੋਇਆ, ਪਰ ਇਹ ਥੋੜਾ ਜਿਹਾ ਜ਼ਿਆਦਾ ਧਿਆਨ ਦੇਣ ਦੀ ਇਹਦੇ ਤੇ ਲੋੜ ਹੈ, ਕਿਉਂਕਿ ਅਸੀਂ ਇੱਥੇ ਗੱਲ ਕਰਾਂਗੇ ਉਹ ਪੰਜ ਗਲਤੀਆਂ ਜਿਹੜੀਆਂ ਅਸੀਂ ਕਰਦੇ ਹਾਂ ਕਿ ਜਿਹਦੇ ਨਾਲ ਸਾਡਾ ਜਿਹੜਾ ਚਿਹਰਾ ਸੋਹਣੇ ਲੱਗਣ ਦੀ ਥਾਂ ਤੇ ਸਗੋਂ ਖਰਾਬ ਹੋ ਜਾਂਦਾ ਤੇ ਬੁਰਾ ਲੱਗਦਾ। ਸੋ ਅੱਜ ਆਪਾਂ ਇਹੀ ਗੱਲਾਂ ਕਰਨੀਆਂ ਨੇ ਕਿ ਸੋਹਣੇ ਲੱਗਣ ਦੇ ਨਾਲ ਨਾਲ ਕਿਹੜੀਆਂ ਗਲਤੀਆਂ ਕਰਨ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਸਾਨੂੰ ਕਿਹੜੀਆਂ ਗਲਤੀਆਂ ਤੋਂ ਬਚਣਾ ਚਾਹੀਦਾ। ਸਭ ਤੋਂ ਪਹਿਲੀ ਗਲਤੀ ਜਿਹੜੀ ਅਸੀਂ ਕਰਦੇ ਹੈਗੇ ਆ ਉਹ ਹੈਗਾ ਕਿ ਪਾਣੀ ਅਸੀਂ ਘੱਟ ਪੀਂਦੇ ਹਾਂ। ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਸਾਰਿਆਂ ਨੂੰ ਪਤਾ ਕਿ ਆਪਣੀ ਬਾਡੀ ਨੂੰ ਹਾਈਡਰੇਟ ਰੱਖਣ ਲਈ ਸਾਨੂੰ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ, ਜਿਹਦਾ ਅਸਰ ਸਾਡੇ ਸਰੀਰ ਦੇ ਨਾਲ ਨਾਲ ਸਾਡੇ ਚਿਹਰੇ ਤੇ ਵੀ ਹੁੰਦਾ। ਚਿਹਰੇ ਤੇ ਜਿਹੜੀ ਕੁਦਰਤੀ ਚਮਕ ਆਉਂਦੀ ਆ ਉਹ ਪਾਣੀ ਪੀਣ ਨਾਲ ਹੀ ਆਉਂਦੀ ਆ। ਜਦੋਂ ਸਾਡੇ ਅੰਦਰ ਪੂਰਾ ਪਾਣੀ ਪ੍ਰੋਪਰ ਉਨਾ ਪਾਣੀ ਮੌਜੂਦ ਹੁੰਦਾ ਜਿੰਨਾ ਸਾਨੂੰ ਚਾਹੀਦਾ, ਤਾਂ ਉਹਦਾ ਜਿਹੜਾ ਝਲਕਾਰਾ ਹੈਗਾ ਨਾ ਉਹ ਸਾਡੇ ਚਿਹਰੇ ਤੋਂ ਮਿਲਦਾ। ਤੇ ਅਸੀਂ ਕੀ ਕਰਦੇ ਹਾਂ, ਅਸੀਂ ਪਾਣੀ ਪੀਣ ਵੱਲੋਂ ਘੋਲ ਕਰ ਜਾਂਦੇ ਹਾਂ। ਪਾਣੀ ਸਭ ਤੋਂ ਪਹਿਲਾਂ ਇੱਕ ਹੈਗਾ ਪੁਆਇੰਟ ਕਿ ਅਸੀਂ ਆਪਦੇ ਚਿਹਰੇ ਨੂੰ ਨੈਚੁਰਲੀ ਤੌਰ ਤੇ, ਕੁਦਰਤੀ ਤੌਰ ਤੇ ਗਲੋਈ ਜਿਹਾ ਬਣਾਉਣ ਲਈ ਪਾਣੀ ਵੱਧ ਤੋਂ ਵੱਧ ਪੀ ਲਈਏ। ਰੋਜ਼ਾਨਾ ਅੱਠ ਤੋਂ ਦਸ ਗਲਾਸ ਅਸੀਂ ਪੀਣੇ ਹੀ ਪੀਣੇ ਆ, ਗਰਮੀ ਹੋਵੇ ਬੇਸ਼ੱਕ ਸਰਦੀ ਹੋਵੇ, ਤਾਂ ਇਹਦੇ ਨਾਲ ਸਾਡਾ ਚਿਹਰਾ ਜਿਹੜਾ ਉਹ ਬਦੋ ਬਦੀ ਗਲੋ ਕਰਦਾ। ਇਹ ਗਲਤੀ ਅਸੀਂ ਸਾਰੇ ਕਰਦੇ ਹਾਂ, ਅਸੀਂ ਮਹਿੰਗੀਆਂ ਕਰੀਮਾਂ ਵੱਲ, ਮਹਿੰਗੇ ਮਹਿੰਗੇ ਪ੍ਰੋਡਕਟ ਵੱਲ ਧਿਆਨ ਦਿੰਦੇ ਹਾਂ, ਪਰ ਜੋ ਨੈਚੁਰਲੀ ਚੀਜ਼ਾਂ ਹੈਗੀਆਂ, ਸਸਤੀਆਂ ਵੀ ਹੈਗੀਆਂ ਨੇ, ਉਹਨਾਂ ਵੱਲੋਂ ਅਸੀਂ ਉਹਨਾਂ ਵੱਲ ਸਾਡਾ ਧਿਆਨ ਨਹੀਂ ਜਾਂਦਾ ਤੇ ਅਸੀਂ ਆਰਟੀਫਿਸ਼ਲ ਜੇ ਸੁਹੱਪਣ ਦੀ ਤਲਾਸ਼ 'ਚ ਪਏ ਰਹਿੰਦੇ ਹਾਂ। ਦੂਜੀ ਜਿਹੜੀ ਗਲਤੀ ਅਸੀਂ ਕਰਦੇ ਹੈਗੇ ਹਾਂ ਉਹ ਹੈਗਾ ਚਿਹਰੇ ਨੂੰ ਗਲਤ ਤਰੀਕੇ ਨਾਲ ਰਗੜਨਾ। ਮੰਨ ਲਓ ਜਦੋਂ ਅਸੀਂ ਚਿਹਰਾ ਸਾਫ਼ ਕਰਦੇ ਹਾਂ, ਮੇਕਅਪ ਉਤਾਰਦੇ ਹਾਂ, ਤਾਂ ਅਸੀਂ ਕੀ ਕਰਦੇ ਹਾਂ, ਅਸੀਂ ਨਾ ਕੋਈ ਟਾਵਲ ਜਿਹੜਾ ਖੁਰਦਰਾ ਜਿਹਾ ਹੁੰਦਾ ਉਹ ਲੈ ਲੈਂਦੇ ਹਾਂ, ਬੁਰੀ ਤਰ੍ਹਾਂ ਨਾਲ ਅਸੀਂ ਆਪਣੇ ਚਿਹਰੇ ਨੂੰ ਰਗੜਨਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਮੇਕਅਪ ਇੰਨਾ ਲੱਗਿਆ ਹੁੰਦਾ ਤੇ ਆਪਾਂ ਨੂੰ ਲੱਗਦਾ ਕਿ ਜ਼ੋਰ ਨਾਲ ਰਗੜਾਂਗੇ ਤਾਂ ਉਹ ਸਾਫ਼ ਹੋਊਗਾ। ਇਹਦੇ ਨਾਲ ਕੀ ਹੁੰਦਾ, ਜਿਹੜੀ ਆਪਣੀ ਚਮੜੀ ਹੈ ਚਿਹਰੇ ਦੀ ਉਹ ਢਿੱਲੀ ਹੋ ਜਾਂਦੀ ਹੈ, ਹੋ ਸਕਦਾ ਉਹਦੇ ਤੇ ਰੈਸ਼ਿਜ਼ ਵੀ ਪੈ ਜਾਣ ਹਨਾ, ਲਾਲ ਲਾਲ ਜਿਹੀਆਂ ਝਰੀਟਾਂ ਜਿਹੀਆਂ ਵੱਜ ਜਾਣ। ਸੋ ਇਸ ਤਰੀਕੇ ਆਪਦੇ ਆਪ ਨੂੰ, ਚਿਹਰੇ ਨੂੰ ਮਤਲਬ ਸਾਫ਼ ਕਰਨਾ ਗਲਤ ਹੈ। ਅੱਜ ਕੱਲ੍ਹ ਨਾ ਸੌਫਟ ਜੇ ਇੱਕ ਫਾਈਬਰ ਦਾ ਆਉਂਦਾ ਕੱਪੜਾ, ਹੈਂਡ ਟਾਵਲ ਆਉਂਦੇ ਆ, ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ। ਉਹਦੇ ਨਾਲ ਉਹ ਪਾਣੀ ਨੂੰ ਵੀ ਸੋਖਦਾ ਤੇ ਸੌਫਟ ਟੱਚ ਵੀ ਹੁੰਦਾ ਉਹਦਾ, ਤੇ ਆਪਣੇ ਚਿਹਰੇ ਤੇ ਕੋਈ ਖਾਸ ਝਰੀਟ ਵਗੈਰਾ ਨਹੀਂ ਪੈਂਦੀ।
ਸੋ ਚਿਹਰੇ ਨੂੰ ਰਗੜਨਾ ਨਹੀਂ, ਬਹੁਤ ਪਿਆਰ ਨਾਲ ਹੌਲੀ ਹੌਲੀ ਸਹੀ ਡਾਇਰੈਕਸ਼ਨ ਦੇ ਵਿੱਚ ਉਹਨੂੰ ਸਾਫ਼ ਕਰਨਾ ਅਤੇ ਆਪਦਾ ਮੇਕਅਪ ਉਤਾਰਨਾ, ਕੋਸੇ ਪਾਣੀ ਦੀ ਵਰਤੋਂ ਕਰਨੀ ਹੈ ਅਤੇ ਕਲੀਨਜ਼ਿੰਗ ਕਰਨਾ ਉਹਨੂੰ ਸੋਫਟਲੀ। ਤੁਸੀਂ ਕੋਈ ਕਾਟਨ ਦਾ ਛੋਟਾ ਜਿਹਾ ਫੰਬਾ ਲੈ ਕੇ ਉਹਦੇ 'ਤੇ ਕਲੀਨਜ਼ਰ ਲਾ ਕੇ ਅਤੇ ਉਹਦੇ ਨਾਲ ਤੁਸੀਂ ਹੌਲੀ ਹੌਲੀ ਉਹਨੂੰ ਸਾਫ਼ ਕਰਨਾ ਅਤੇ ਫਿਰ ਟਾਵਲ ਨਾਲ ਨਾ ਇੱਦਾਂ ਇੱਦਾਂ ਪੋਲਾ ਪੋਲਾ ਕਰਕੇ ਉਹਨੂੰ ਸਾਫ਼ ਕਰਨਾ। ਅਤੇ ਇਹ ਗਲਤੀ ਅਸੀਂ ਅਕਸਰ ਕਰਦੇ ਹਾਂ ਕਿਸੇ ਜਲਦਬਾਜ਼ੀ 'ਚ, ਕਾਹਲੀ ਜਿਹੀ 'ਚ। ਸਾਨੂੰ ਹੁੰਦਾ ਕਿ ਫਟਾਫਟ ਹੁਣ ਆ ਗਏ ਕਿਸੇ ਫੰਕਸ਼ਨ ਤੋਂ, ਘਰ ਆਏ, ਛੇਤੀ ਸੌਣ ਦੀ ਕਰਦੇ ਹਾਂ, ਫਟਾਫਟ ਉਹਨੂੰ ਰਗੜ ਕੇ ਜੇ ਮੂੰਹ ਸਾਫ਼ ਕਰਦੇ ਹਾਂ ਅਤੇ ਉਹ ਸਗੋਂ ਸਾਡਾ ਜਿਹੜਾ ਚਿਹਰਾ ਗੰਦਾ ਹੋ ਜਾਂਦਾ। ਸੋ ਬਹੁਤ ਪੋਲਾਈਟਲੀ ਚਿਹਰੇ ਨੂੰ ਸਾਫ਼ ਕਰਨਾ ਤਾਂ ਕਿ ਉਹਦੀ ਜਿਹੜੀ ਨਰਮੀ ਹੈ ਉਸੇ ਤਰ੍ਹਾਂ ਬਣੀ ਰਵੇ। ਹੁਣ ਗੱਲ ਕਰਦੇ ਹਾਂ ਆਪਾਂ ਤੀਜੀ ਗਲਤੀ ਦੀ, ਜਿਹੜੀ ਅਸੀਂ ਕਰਦੇ ਹਾਂ ਆਪਣੀ ਨੀਂਦ ਦੀ ਬਲੀ ਦੇਣਾ। ਅਸੀਂ ਨਾ ਚਾਹੁੰਦਿਆਂ ਹੋਇਆਂ ਵੀ ਰਾਤ ਨੂੰ ਨਾ ਲੇਟ ਹੋ ਜਾਂਦੇ ਹਾਂ ਸੌਂਦਿਆਂ ਸੌਂਦਿਆਂ। ਉਹਦਾ ਕਾਰਨ ਕੀ ਹੁੰਦਾ? ਕਈ ਵਾਰ ਅਸੀਂ ਕੋਈ ਇਹੋ ਜਿਹਾ ਨੈਟਫਲਿਕਸ 'ਤੇ ਕੋਈ ਫਿਲਮ ਜਾਂ ਕੋਈ ਵੈਬ ਸੀਰੀਜ਼ ਸ਼ੁਰੂ ਕਰ ਲੈਂਦੇ ਹਾਂ ਅਤੇ ਉਹਦੇ 'ਚ ਸਾਡੀ ਦਿਲਚਸਪੀ ਇੰਨੀ ਹੋ ਜਾਂਦੀ ਹੈ ਕਿ ਇੱਕ ਐਪੀਸੋਡ ਦੇਖਦੇ ਦੇਖਦੇ ਅਸੀਂ ਪਤਾ ਨਹੀਂ ਪੰਜ ਸੱਤ ਐਪੀਸੋਡ ਤੱਕ ਪਹੁੰਚ ਜਾਂਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ, ਅੰਦਾਜ਼ਾ ਹੀ ਨਹੀਂ ਰਹਿੰਦਾ ਕਿ ਟਾਈਮ ਕਿੰਨਾ ਹੋ ਗਿਆ। ਸੋ ਜਦੋਂ ਅਸੀਂ ਰਾਤ ਨੂੰ ਦੋ ਵਜਾ ਦਿੰਦੇ ਹਾਂ, ਇੱਕ ਡੇਢ ਵਜਾ ਦਿੰਦੇ ਹਾਂ, ਸਵੇਰੇ ਫਿਰ ਜਦੋਂ ਉੱਠਦੇ ਹਾਂ ਤਾਂ ਜਿਹੜਾ ਉਨੀਂਦਰਾ ਹੈਗਾ ਉਹ ਚਿਹਰੇ 'ਤੇ ਸਾਫ਼ ਝਲਕਦਾ। ਇਹਦੇ ਨਾਲ ਕੀ ਹੁੰਦਾ, ਸਾਡੀਆਂ ਅੱਖਾਂ ਦੇ ਆਲੇ ਦੁਆਲੇ ਘੇਰੇ ਬਣਨ ਲੱਗ ਜਾਂਦੇ ਆ ਅਤੇ ਅੱਖਾਂ ਚਿਹਰੇ 'ਤੇ ਸਭ ਤੋਂ ਖੂਬਸੂਰਤ ਅੰਗ ਨੇ ਜਿਹੜਾ ਚਿਹਰੇ ਨੂੰ ਸੁਹੱਪਣ ਪ੍ਰਦਾਨ ਕਰਦੀਆਂ, ਅਤੇ ਜੇ ਅਸੀਂ ਅੱਖਾਂ ਹੀ ਇਸ ਤਰ੍ਹਾਂ ਗਵਾ ਲਾਂਗੇ ਹੈ ਨਾ, ਅਤੇ ਉਹਦੀ ਰੋਸ਼ਨੀ ਨੂੰ ਘੱਟ ਕਰਾਂਗੇ, ਉਹਦੀ ਰੋਸ਼ਨੀ 'ਤੇ ਅਸਰ ਪਊਗਾ, ਆਲੇ ਦੁਆਲੇ ਕਾਲੇ ਘੇਰੇ ਬਣਨਗੇ, ਤਾਂ ਉਹ ਸਗੋਂ ਸਾਨੂੰ ਜਿਹੜੇ ਕਹਿੰਦੇ ਹੁੰਦੇ ਵੀ ਸੋਹਣਾ ਬਣਨ ਦੇ ਚੱਕਰ 'ਚ ਨਾ ਅਸੀਂ ਕਿਤੇ ਨਾ ਕਿਤੇ ਬਦਸੂਰਤ ਦਿਖਣ ਲੱਗ ਜਾਂਦੇ ਹਾਂ। ਕਿਉਂਕਿ ਵੈਸੇ ਜਿਹੜਾ ਉਨੀਂਦਰਾ ਬੰਦਾ ਹੁੰਦਾ, ਤੁਸੀਂ ਉਹਦੇ ਚਿਹਰੇ ਵੱਲ ਦੇਖੋ, ਇੱਕਦਮ ਮੁਰਝਾਇਆ ਜਿਹਾ, ਰਫ ਜਿਹਾ ਉਹਦਾ ਚਿਹਰਾ ਲੱਗਦਾ। ਇਹਦੇ ਉਲਟ ਜੇ ਅਸੀਂ ਪ੍ਰੋਪਰਲੀ ਪੂਰੀ ਨੀਂਦ ਲਈ ਹੋਵੇ ਤਾਂ ਸਵੇਰੇ ਉੱਠਦੇ ਆਂ ਤਰੋ ਤਾਜ਼ਗੀ ਨਾਲ ਉੱਠਦੇ ਹਾਂ। ਸੋ ਰਾਤ ਨੂੰ ਸੌਣ ਦਾ ਇੱਕ ਸਮਾਂ ਨਿਯਤ ਕਰ ਲਓ, ਨੌ ਵਜੇ ਸੌਣਾ, ਦਸ ਵਜੇ ਸੌਣਾ, ਹੱਦ ਗਿਆਰਾਂ ਵਜੇ, ਇਸ ਤੋਂ ਲੇਟ ਨਹੀਂ ਹੋਣਾ। ਗਿਆਰਾਂ ਵੀ ਬਹੁਤ ਜ਼ਿਆਦਾ ਮੈਂ ਕਹਿ ਰਹੀ ਹਾਂ। ਅਤੇ ਤੁਸੀਂ ਜਿਵੇਂ ਮੈਂ ਪਿਛਲੇ ਵੀ ਕਿਸੇ ਐਪੀਸੋਡ 'ਚ ਕਿਹਾ ਸੀਗਾ ਕਿ ਸੌਣ ਤੋਂ ਪਹਿਲਾਂ ਇੱਕ ਘੰਟਾ ਪਹਿਲਾਂ ਜਿਹੜਾ ਆਪਣਾ ਸਕਰੀਨ ਆਪਾਂ ਆਫ ਕਰ ਦਈਏ ਫੋਨ ਦੀ, ਕਿਉਂਕਿ ਉਹਦੀ ਜਿਹੜੀ ਲਾਈਟ ਆ ਉਹ ਬਹੁਤ ਬੁਰੀ ਤਰ੍ਹਾਂ ਅੱਖਾਂ 'ਤੇ ਪੈਂਦੀ ਹੈ। ਸੋ ਉਹਨੂੰ ਬੰਦ ਕਰਕੇ ਅਸੀਂ ਸਾਈਡ 'ਤੇ ਰੱਖ ਦਈਏ। ਅਤੇ ਜੇ ਲੱਗਦਾ ਕਿ ਨਹੀਂ ਨੀਂਦ ਆਉਂਦੀ, ਆਪਾਂ ਪਾਸੇ ਹੀ ਲਈ ਜਾਂਦੇ ਹਾਂ, ਤਾਂ ਤੁਸੀਂ ਆਪਣੀ ਕੋਈ ਪਸੰਦ ਦਾ ਮਿਊਜ਼ਿਕ ਜਾਂ ਕੋਈ ਪਾਠ, ਕੋਈ ਕੀਰਤਨ ਸੋਹਿਲਾ ਜਿਹੜਾ ਅਸੀਂ ਸੌਣ ਵੇਲੇ ਸੁਣਦੇ ਹਾਂ, ਮੱਧਮ ਜਿਹੀ ਆਵਾਜ਼ 'ਚ ਅਸੀਂ ਉਹਨੂੰ ਲਾ ਦਈਏ ਅਤੇ ਉਹ ਆਪਣੇ ਆਪ ਫਿਰ ਬੰਦ ਹੋ ਜਾਂਦਾ ਅਤੇ ਉਹਨੂੰ ਸੁਣਦਿਆਂ ਸੁਣਦਿਆਂ ਜਿਹੜੀ ਸਾਨੂੰ ਨੀਂਦ ਵੀ ਆ ਜਾਂਦੀ ਔਰ ਬੜੀ ਸੋਹਣੀ ਨੀਂਦ ਆਉਂਦੀ ਆ। ਸੋ ਇਹ ਵੀ ਆ ਕਿ ਆਪਦੀ ਅੱਖਾਂ ਦੀ ਖੂਬਸੂਰਤੀ ਜੇ ਬਣਾਈ ਰੱਖਣੀ ਆ ਤਾਂ ਆਪਦੀ ਨੀਂਦ ਨੂੰ ਪੂਰੀ ਕਰੋ, ਵੱਧ ਤੋਂ ਵੱਧ ਨੀਂਦ ਲਓ ਜਿੰਨੀ ਸਾਨੂੰ ਲੈਣੀ ਚਾਹੀਦੀ ਹੈ। ਇੱਕ ਤੰਦਰੁਸਤ ਆਦਮੀ ਨੂੰ ਹੈ ਨਾ ਸਾਨੂੰ ਸੱਤ ਤੋਂ ਅੱਠ ਘੰਟੇ ਤਾਂ ਸੌਣਾ ਹੀ ਚਾਹੀਦਾ, ਕਿਉਂਕਿ ਦਿਨ ਤੇ ਰਾਤ ਮਿਲਾ ਕੇ ਚੌਵੀ ਘੰਟੇ ਹੁੰਦੇ ਆ ਤੇ ਸਾਨੂੰ ਘੱਟੋ ਘੱਟ ਸੱਤ ਜਾਂ ਅੱਠ ਘੰਟੇ ਜ਼ਰੂਰ ਸੌਣਾ ਚਾਹੀਦਾ ਤੇ ਇਹਦੇ ਨਾਲ ਸਾਡਾ ਚਿਹਰਾ ਜਿਹੜਾ ਉਹ ਫਰੈਸ਼ ਫਰੈਸ਼ ਰਹਿੰਦਾ ਤੇ ਉਹਦੇ ਤੇ ਕੋਈ ਬੋਝ ਜਿਹਾ ਨਜ਼ਰ ਨਹੀਂ ਆਉਂਦਾ। ਅਗਲੀ ਗਲਤੀ ਹੈਗੀ ਆ ਗਲਤ ਖੁਰਾਕ। ਆਪਾਂ ਕਰੀਮਾਂ ਸ਼ਰੀਮਾਂ ਤਾਂ ਬਦਲਦੇ ਰਹਿੰਦੇ ਹਾਂ ਕਿ ਆਹ ਕਰੀਮ ਗਲਤ ਸੀਗੀ, ਮੈਨੂੰ ਸੂਟ ਨਹੀਂ ਕੀਤੀ, ਮੈਂ ਚੇਂਜ ਕਰ ਲਈ, ਆਹ ਜਿਹੜਾ ਟੋਨਰ ਹੈ ਇਹ ਗਲਤ ਆ ਗਿਆ, ਆਹ ਸਿਰਮ ਹੈ ਇਹ ਗਲਤ ਆ ਗਿਆ। ਪਰ ਅਸੀਂ ਜਿਹੜੀ ਖੁਰਾਕ ਗਲਤ ਲੈ ਰਹੇ ਹਾਂ, ਖੁਰਾਕ ਅਸਲ 'ਚ ਉਹਨੂੰ ਕਹਿੰਦੇ ਹੀ ਨਹੀਂ, ਖੁਰਾਕ ਤਾਂ ਹੈਲਦੀ ਹੁੰਦੀ ਆ। ਜਿਹੜੀਆਂ ਅਸੀਂ ਖਾਣ ਪੀਣ ਦੀਆਂ ਆਦਤਾਂ ਆਪਦੀਆਂ ਵਿਗਾੜੀਆਂ ਹੋਈਆਂ ਨਾ, ਉਹਨੂੰ ਅਸੀਂ ਪਹਿਲਾਂ ਸੁਧਾਰਨਾ। ਜਿਵੇਂ ਤਲੇ ਹੋਏ ਪਕੌੜੇ ਹੋ ਗਏ, ਚਿਪਸ ਹੋ ਗਏ, ਹੈ ਨਾ, ਕੁਰਕੁਰੇ ਹੋ ਗਏ, ਨਗੇਟਸ ਹੋ ਗਏ, ਅਸੀਂ ਇਹ ਸਾਰਾ ਕੁਛ ਖਾਣਾ ਸ਼ੁਰੂ ਕੀਤਾ ਹੋਇਆ। ਪੀਜ਼ਾ ਅਸੀਂ ਔਡਰ ਕਰ ਦਿੰਦੇ ਹਾਂ ਹਰ ਦੂਜੇ ਦਿਨ, ਬਰਗਰ ਔਡਰ ਕਰ ਦਿੰਦੇ ਹਾਂ। ਅਤੇ ਇਹ ਜਿਹੜਾ ਖਾਣ ਪੀਣ ਦਾ ਸਾਡਾ ਬਣ ਗਿਆ ਨਾ ਇੱਦਾਂ ਦਾ, ਅਤੇ ਉਹਨੂੰ ਅਸੀਂ ਤਿਆਗੀਏ, ਉਹਨੂੰ ਬਦਲਣ ਦੀ ਲੋੜ ਆ, ਸਾਨੂੰ ਖੁਰਾਕ ਬਦਲਣ ਦੀ ਲੋੜ ਆ। ਸਭ ਤੋਂ ਪਹਿਲਾਂ ਤਾਂ ਪਾਣੀ ਅਸੀਂ ਜ਼ਿਆਦਾ ਪੀਣਾ, ਉਸ ਤੋਂ ਬਾਅਦ ਅਸੀਂ ਆਪਦੀ ਖੁਰਾਕ ਦੇ ਵਿੱਚ ਫਾਈਬਰ ਵੱਧ ਤੋਂ ਵੱਧ ਸ਼ਾਮਲ ਕਰਨੇ ਆ ਅਤੇ ਅਸੀਂ ਹਰਾ ਸਲਾਦ, ਹਰੀਆਂ ਸਬਜ਼ੀਆਂ, ਦਾਲਾਂ ਵੀ, ਪ੍ਰੋਟੀਨ ਵਗੈਰਾ, ਇਹ ਸਾਰਾ ਕੁਛ ਅਸੀਂ ਲੈਣਾ ਸ਼ੁਰੂ ਕਰੀਏ। ਡਰਾਈ ਫਰੂਟ ਵੀ ਅਸੀਂ ਜ਼ਰੂਰ ਖਾਈਏ। ਅਤੇ ਫਿਰ ਤੁਸੀਂ ਕਹੋਗੇ ਕਿ ਇਹ ਤਾਂ ਮਹਿੰਗੀਆਂ ਚੀਜ਼ਾਂ ਨੇ, ਹਰ ਕੋਈ ਨਹੀਂ ਅਫੋਰਡ ਕਰ ਸਕਦਾ ਫਰੂਟ, ਡਰਾਈ ਫਰੂਟ ਵਗੈਰਾ, ਹੈ ਨਾ, ਈਵਨ ਮੈਂ ਫਰੂਟ ਵੀ ਮਹਿੰਗਾ। ਵੀ ਦੇਖੋ, ਜਿਹੜਾ ਕੁਛ ਆਪਾਂ ਔਡਰ ਕਰਦੇ ਹਾਂ ਨਾ ਬਾਹਰੋਂ, ਉਹ ਵੀ ਇਹਦੇ ਨਾਲੋਂ ਸਸਤਾ ਨਹੀਂ ਹੁੰਦਾ। ਅਤੇ ਤੁਸੀਂ ਆਪਦਾ ਮੰਥਲੀ ਬਜਟ ਬਣਾ ਲਓ ਕਿ ਇੰਨਾ ਅਸੀਂ ਆਪਣੀ ਡਾਈਟ 'ਤੇ ਖਰਚ ਕਰਨਾ, ਕਿਉਂਕਿ ਜਿਨ੍ਹਾਂ ਨੂੰ ਆਪਦੀ ਖੂਬਸੂਰਤੀ ਦਾ ਫਿਕਰ ਹੁੰਦਾ ਉਹ ਇਹਨਾਂ ਚੀਜ਼ਾਂ ਦੇ ਵਿੱਚ ਬਦਲਾਅ ਜ਼ਰੂਰ ਲਿਆਉਂਦੇ ਆ, ਉਹਨਾਂ ਨੂੰ ਲਿਆਉਣਾ ਚਾਹੀਦਾ। ਅਤੇ ਬਾਕੀ ਵੈਸੇ ਵੀ ਆਪਾਂ ਨੂੰ ਪਤਾ ਕਿ ਜਿਹੜੇ ਲੋਕ ਸਾਦਾ ਖਾਣਾ ਖਾਂਦੇ ਆ, ਜਿਨ੍ਹਾਂ ਦਾ ਸਾਦਾ ਰਹਿਣ ਸਹਿਣ ਆ, ਉਹ ਸੱਚੀ ਜ਼ਿਆਦਾ ਲੰਬੇ ਸਮੇਂ ਤੱਕ ਜਿਉਂਦੇ ਵੀ ਆ ਔਰ ਖੁਸ਼ਹਾਲ ਵੀ ਹੁੰਦੇ ਆ। ਉਹ ਹੱਸਦੇ ਰਹਿੰਦੇ ਆ, ਉਹਨਾਂ ਨੂੰ ਕੋਈ ਬਿਮਾਰੀ ਵੀ ਛੇਤੀ ਕਿਤੇ ਉਹਨਾਂ ਦੇ ਨੇੜੇ ਨਹੀਂ ਲੱਗਦੀ। ਅਤੇ ਸੋ ਅੱਜ ਦਾ ਜਿਹੜਾ ਮਾਹੌਲ ਹੈ, ਇਹਦੇ ਮੁਤਾਬਕ ਅਸੀਂ ਕਿੰਨਾ ਕੁਛ ਗਲਤ ਮਲਤ ਜਿਹਾ ਹੋ ਰਿਹਾ ਹੈ ਨਾ, ਅਸੀਂ ਕਿੰਨਾ ਕੁਛ ਊਟ ਪਟਾਂਗ ਖਾਈ ਜਾਂਦੇ ਹਾਂ, ਅਤੇ ਉਹਦੇ ਤੋਂ ਬਚੀਏ ਅਸੀਂ ਅਤੇ ਸੋਹਣੀਆਂ ਫਰੈਸ਼ ਚੀਜ਼ਾਂ, ਹੱਥੀਂ ਘਰ ਦਾ ਬਣਾਇਆ ਹੋਇਆ ਖਾਣਾ ਖਾਣਾ ਸ਼ੁਰੂ ਕਰੀਏ, ਤਾਂ ਫਿਰ ਸਾਨੂੰ ਉਹ ਫੇਸ 'ਤੇ ਲਾਉਣ ਵਾਲੇ ਪ੍ਰੋਡਕਟ ਬਦਲਣ ਦੀ ਲੋੜ ਨਹੀਂ। ਉਹ ਸਾਰੇ ਸਿਮਿਲਰ ਜਿਹੇ ਹੀ ਹੁੰਦੇ ਆ, ਕਿਉਂਕਿ ਮਹਿੰਗੇ ਪ੍ਰੋਡਕਟ ਹੁੰਦੇ ਆ ਅਤੇ ਸਾਰੇ ਉਹਨਾਂ ਦੇ ਵਿੱਚ ਸਾਰੀਆਂ ਕੰਪਨੀਆਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦੀਆਂ, ਉਹਨਾਂ ਦੇ ਵਿੱਚ ਕੈਮੀਕਲ ਵਗੈਰਾ ਘੱਟ ਪਾਏ ਹੁੰਦੇ ਆ। ਸੋ ਉਹਦੇ ਨਾਲ ਬਹੁਤਾ ਫਰਕ ਨਹੀਂ ਪੈਂਦਾ ਕਿ ਤੁਸੀਂ ਕਿਹੜੀ ਕੰਪਨੀ ਦਾ ਸਿਰਮ ਲਾ ਰਹੇ ਹੋ, ਉਹ ਜਸਟ ਉਹਨਾਂ ਦੀ ਐਡ ਹੁੰਦੀ ਆ। ਪਰ ਅਸੀਂ ਫਰੂਟ ਕੀ ਖਾ ਰਹੇ ਹਾਂ, ਕਿਉਂਕਿ ਜੇ ਸਰੀਰ ਅੰਦਰੋਂ ਤੰਦਰੁਸਤ ਹੈ ਤਾਂ ਉਹਦਾ ਬਾਹਰੀ ਤੌਰ 'ਤੇ ਉਹਦਾ ਉਹ ਤਾਂ ਹੀ ਨਜ਼ਰ ਆਊਗਾ ਨਾ। ਜੇ ਸਾਨੂੰ ਸੋਹਣਾ ਬਾਡੀ ਸਟਰਕਚਰ ਚਾਹੀਦਾ, ਆਪਣਾ ਚਿਹਰਾ ਸੋਹਣਾ ਚਾਹੀਦਾ, ਤਾਂ ਫਿਰ ਉਹਦੇ ਲਈ ਕੋਸ਼ਿਸ਼ਾਂ ਤਾਂ ਸਾਨੂੰ ਹੀ ਕਰਨੀਆਂ ਪੈਣੀਆਂ ਨਾ।
ਸੋ ਹਫਤੇ 'ਚ ਤਿੰਨ ਚਾਰ ਵਾਰੀ ਸਾਨੂੰ ਸੀਜ਼ਨਲ ਫਰੂਟ, ਸਲਾਦ ਜ਼ਰੂਰ ਖਾਣਾ ਚਾਹੀਦਾ। ਸੀਜ਼ਨਲ ਫਰੂਟ ਵੀ ਕੋਸ਼ਿਸ਼ ਕਰੋ ਕਿ ਅਸੀਂ ਜਿਹਨਾਂ ਦਾ ਸੀਜ਼ਨ ਹੈਗਾ ਮੌਸਮੀ ਫਲ ਹੀ ਖਾਈਏ। ਬੇਮੌਸਮੀ ਜਿਹੜੇ ਫਲ ਆ ਉਹ ਬਹੁਤਾ ਵਧੀਆ ਅਸਰ ਨਹੀਂ ਕਰਦੇ ਆਪਣੇ ਸਰੀਰ 'ਤੇ। ਇਹ ਲਾਸਟ ਦੇ ਵਿੱਚ ਮੈਂ ਕਹੂੰਗੀ ਕਿ ਆਪਣੇ ਆਪ ਨੂੰ ਸੋਹਣਾ ਬਣਾਉਣ ਲਈ ਬਹੁਤੀਆਂ ਵੱਡੀਆਂ ਚੇਂਜਿਸ ਕਰਨ ਦੀ ਲੋੜ ਨਹੀਂ, ਛੋਟੇ-ਛੋਟੇ ਬਦਲਾਅ ਲਿਆਉਣ ਦੀ ਲੋੜ ਹੈ। ਆਪਦੇ ਆਪ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਕੁਛ ਆਪਣੀਆਂ ਕੋਸ਼ਿਸ਼ਾਂ ਨਾਲ ਫਰਕ ਲੈ ਕੇ ਆਈਏ ਤਾਂ ਉਹ ਫਰਕ ਹੈ ਜਿਹੜਾ ਸਾਡੀ ਖੂਬਸੂਰਤੀ ਨੂੰ ਵਧਾਉਂਦਾ, ਸਾਡੇ ਚਿਹਰੇ 'ਤੇ ਵੀ ਨਜ਼ਰ ਆਉਂਦਾ। ਸੋ ਆਪਾਂ ਆਪਦੀ ਨੀਂਦ ਪੂਰੀ ਕਰੀਏ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਏ, ਚਿਹਰੇ ਨੂੰ ਧਿਆਨ ਨਾਲ ਉਹਦੀ ਸਾਫ਼ ਸਫਾਈ ਕਰੀਏ, ਆਪਦੀ ਡਾਈਟ 'ਤੇ ਕੰਟਰੋਲ ਕਰੀਏ ਅਤੇ ਆਪਣਾ ਜਿਹੜਾ ਰਹਿਣ ਸਹਿਣ ਹੈ ਉਹ ਸਾਦਾ ਕਰੀਏ। ਸਿੰਪਲ ਲਿਵਿੰਗ ਹਾਈ ਥਿੰਕਿੰਗ, ਹੈ ਨਾ, ਇਹ ਆਪਣਾ ਮੁਹਾਵਰਾ ਬੜੀ ਦੇਰ ਤੋਂ ਆਪਾਂ ਪੜ੍ਹਦੇ ਸੁਣਦੇ ਆ ਰਹੇ ਹਾਂ। ਸੋ ਇਹਦੇ 'ਤੇ ਅਮਲ ਕਰਨ ਦੀ ਲੋੜ ਹੈ। ਜਿੰਨੇ ਵੀ ਸਾਡੇ ਆਲੇ ਦੁਆਲੇ ਅਸੀਂ ਨਿਗਾਹ ਮਾਰੀਏ ਜਾਂ ਪੁਰਾਣੇ ਸਮਿਆਂ ਦੇ ਵਿੱਚ ਜਿੰਨੇ ਲੋਕ ਸਾਦ ਮੁਰਾਦੇ ਸੀਗੇ, ਸਾਦਗੀ ਨਾਲ ਰਹਿੰਦੇ ਸੀ, ਉਨਾ ਹੀ ਉਹਨਾਂ ਦੇ ਚਿਹਰਿਆਂ 'ਤੇ ਨੂਰ ਹੁੰਦਾ ਸੀਗਾ, ਕਿਉਂਕਿ ਖੁਰਾਕਾਂ ਵਧੀਆ ਸੀ। ਅਤੇ ਸਾਰਾ ਜਿਹੜਾ ਹੈਗਾ ਇਹ ਪ੍ਰਭਾਵ ਖੁਰਾਕਾਂ ਦਾ ਹੀ ਹੁੰਦਾ ਕਿ ਅਸੀਂ ਖਾਲਸ ਸਾਫ ਸੁਥਰੀਆਂ ਖੁਰਾਕਾਂ ਖਾਈਏ ਅਤੇ ਵੱਧ ਤੋਂ ਵੱਧ ਆਪਦੇ ਸਰੀਰ ਨੂੰ ਅੰਦਰੋਂ ਸਹੀ ਕਰੀਏ, ਅਤੇ ਉਹ ਬਾਹਰੋਂ ਤਾਂ ਫਿਰ ਉਹਦਾ ਆਪੇ ਹੀ ਨਜ਼ਰ ਆ ਜਾਂਦਾ, ਉਹਦਾ ਜਿਹੜਾ ਬਦਲਾਅ ਹੁੰਦਾ। ਸੋ ਇਹ ਤੁਹਾਨੂੰ ਟਿਪਸ ਜੇ ਚੰਗੇ ਲੱਗੇ ਤਾਂ ਇਹਨਾਂ 'ਤੇ ਗੌਰ ਕਰਿਓ ਅਤੇ ਆਪਣੀਆਂ ਸਹੇਲੀਆਂ ਨੂੰ, ਆਪਣੀਆਂ ਭੈਣਾਂ ਨੂੰ ਇਹ ਜਿਹੜਾ ਪੋਡਕਾਸਟ ਹੈ ਜ਼ਰੂਰ ਫਾਰਵਰਡ ਕਰਿਓ, ਇਹਦਾ ਲਿੰਕ ਸਾਰਿਆਂ ਨਾਲ ਸ਼ੇਅਰ ਕਰਿਓ ਤਾਂ ਕਿ ਅਸੀਂ ਸਾਰੇ ਹੀ ਸੋਹਣਾ ਸੋਹਣਾ ਦਿਸੀਏ, ਸੋਹਣੇ ਸੋਹਣੇ ਲੱਗੀਏ। ਅਤੇ ਤੁਸੀਂ ਇੱਦਾਂ ਹੀ ਜੁੜੇ ਰਹੋ Dastak ਦੇ ਨਾਲ ਅਤੇ ਮੈਂ ਤੁਹਾਡੇ ਨਾਲ ਇੱਦਾਂ ਹੀ ਸੋਹਣੀਆਂ ਸੋਹਣੀਆਂ ਗੱਲਾਂ ਕਰਦੀ ਰਵਾਂ। ਅਤੇ ਜਲਦੀ ਮਿਲਦੇ ਹਾਂ ਫਿਰ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ।